ਇਸ ਤਰ੍ਹਾਂ ਵੀ ਪਿਛਲੇ ਦਿਨੀ ਭਗਵੰਤ ਮਾਨ ਸਰਕਾਰ ਨੇ ਕੁਝ ਮੰਡੀਆਂ ਬੰਦ ਕਰਕੇ ਨੌ ਸਾਈਲੋਸ ਨੂੰ ਟੈਕਸ ਫ੍ਰੀ ਮੰਡੀਆਂ ਡਿਕਲੇਅਰ ਕਰਨ ਦੀ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਸੀ। ਇਹਦੇ ਵਿਰੋਧ ਚ ਐਸਕੇਐਮ ਦੀ ਕਾਲ ਦੇ ਉੱਤੇ ਸਾਰੇ ਪੰਜਾਬ ਦੇ ਲੋਕ, ਕਿਸਾਨ, ਮਜ਼ਦੂਰ, ਆੜ੍ਹਤੀ, ਟਰਾਂਸਪੋਰਟਰ ਸਾਰੇ ਇੱਕਦਮ ਇਹਦੇ ਵਿਰੋਧ ਚ ਖੜੇ ਹੋ ਗਏ ਤੇ ਅੱਜ ਉਹ ਨੋਟੀਫਿਕੇਸ਼ਨ ਰੱਦ ਕਰ ਦਿੱਤੀ। ਇਹ ਨੋਟੀਫਿਕੇਸ਼ਨ ਰੱਦ ਕਰਨ ਨਾਲ ਮੇਰੀ ਸੰਤੁਸ਼ਟੀ ਨਹੀਂ, ਮੈਂ ਸਮਝਦਾ ਵੀ ਇਹ ਸਿਰਫ ਇਸ ਕਰਕੇ ਨੋਟੀਫਿਕੇਸ਼ਨ ਰੱਦ ਕੀਤੀ ਗਈ ਕਿ ਚੋਣਾਂ ਨੇ ਆਮ ਆਦਮੀ ਪਾਰਟੀ ਨੂੰ ਇਹ ਡਰ ਸਤਾਉਣ ਲੱਗਿਆ ਵੀ ਲੋਕਾਂ ਨੇ ਸਾਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ, ਸਵਾਲ ਹੋਣਗੇ। ਉਹਨੂੰ ਟਾਲਣ ਵਾਸਤੇ ਇਹਨਾਂ ਨੇ ਫਿਲਹਾਲ ਉਹ ਨੋਟੀਫਿਕੇਸ਼ਨ ਰੱਦ ਕਰ ਦਿੱਤੀ। ਪਰ ਸਰਕਾਰ ਦੀ ਜਿਹੜੀ ਮਨਸ਼ਾ ਉਹ ਸਾਫ਼ ਜ਼ਾਹਰ ਹੋ ਗਈ ਕਿ ਉਹ ਕੇਂਦਰੀ ਹੁਕਮਰਾਨਾਂ ਦੇ ਨਾਲ ਰਲੇ ਹੋਏ ਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ। ਔਰ ਇਹ ਵੀ ਸਪਸ਼ਟ ਹੈ ਕਿ ਜਦੋਂ ਜਦੋਂ ਤੱਕ ਹਾਲੇ ਜਿਹੜੇ ਚੌਵੀ ਹੋਰ ਸਾਈਲੋ ਅਗਲੇ ਸਾਲ ਤਿਆਰ ਹੋ ਰਹੇ ਨੇ ਔਰ ਉਹ ਤੇ ਅਗਲੇ ਸਾਲ ਬਾਕੀ ਸਾਰੇ ਪੰਜਾਬ ਵਿੱਚ ਰਹਿੰਦੇ ਪੰਜਾਬ ਵਿੱਚ ਸਾਈਲੋਸ ਤਿਆਰ ਹੋ ਜਾਣੇ ਨੇ। ਦੋ ਸਾਲਾਂ 'ਚ ਸਾਰੇ ਸਾਈਲੋਸ ਤਿਆਰ ਕਰਕੇ ਟੋਟਲ ਇੱਕ ਪੈਰਲਲ ਟੈਕਸ ਫ੍ਰੀ ਮਾਰਕੀਟ ਖੜੀ ਕੀਤੀ ਜਾਏਗੀ ਸਾਡੀਆਂ ਮੰਡੀਆਂ ਦੇ ਮੁਕਾਬਲੇ, ਔਰ ਇਹਦੇ ਨਾਲ ਲੱਖਾਂ ਮਜ਼ਦੂਰ ਵਿਹਲੇ ਹੋ ਜਾਣਗੇ, ਆੜ੍ਹਤੀ ਵਿਹਲੇ ਹੋ ਜਾਣਗੇ, ਟਰਾਂਸਪੋਰਟਰਾਂ ਨੂੰ ਕੰਮ ਨਹੀਂ ਮਿਲੇਗਾ, ਮੁਨੀਮ ਵਿਹਲੇ ਹੋ ਜਾਣਗੇ। ਸਰਕਾਰ ਨੂੰ ਉਹਦੀ ਕੋਈ ਚਿੰਤਾ ਨਹੀਂ। ਆਪਣੀ ਜਿੱਦ ਜਿਹੜਾ ਅਸੀਂ ਕਾਨੂੰਨ ਵਾਪਸ ਕਰਵਾ ਕੇ ਆਏ ਹਾਂ ਤੇਰਾਂ ਮਹੀਨੇ ਦਿੱਲੀ ਦੇ ਬਾਰਡਰ ਤੇ ਬੈਠ ਕੇ, ਉਹ ਜਿੱਦ ਪੁਗਾਉਣ ਲਈ ਮੋਦੀ ਸਰਕਾਰ ਆਮ ਆਦਮੀ ਪਾਰਟੀ ਦੇ ਧੌਣ ਤੇ ਗੋਡਾ ਰੱਖ ਕੇ ਉਹ ਉਹਨਾਂ ਨੂੰ ਟੇਢੇ ਢੰਗ ਨਾਲ ਲਾਗੂ ਕਰਨਾ ਚਾਹੁੰਦੀ ਹੈ। ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂਗਾ, ਇਹ ਕੋਈ ਸੁਹਿਰਦ ਨਹੀਂ, ਇਹਨਾਂ ਨੂੰ ਕੋਈ ਤੁਹਾਡੇ ਨਾਲ ਸਰੋਕਾਰ ਨਹੀਂ, ਇਹਨਾਂ ਨੂੰ ਆਪਣੀ ਕੁਰਸੀ ਨਾਲ ਪਿਆਰ ਹੈ। ਇਹ ਸਿਰਫ ਤੇ ਸਿਰਫ ਇੱਕ ਛਲਾਵਾ ਕੀਤਾ ਹੈ। ਇਹਨੂੰ ਇਹ ਨਹੀਂ ਸਮਝਣਾ ਚਾਹੀਦਾ ਵੀ ਜਿਹੜੀ ਪ੍ਰੋਬਲਮ ਹੈ ਉਹ ਹੱਲ ਹੋ ਗਈ ਜਾਂ ਬਲਾ ਟਲ ਗਈ। ਹਾਲੇ ਕੁਝ ਨਹੀਂ ਟਲਿਆ, ਅਗਲੇ ਸਾਲਾਂ 'ਚ ਫੇਰ ਇਹ ਨੋਟੀਫਿਕੇਸ਼ਨ ਆਏਗੀ ਔਰ ਟੈਕਸ ਫ੍ਰੀ ਮਾਰਕੀਟ ਬਣਾਉਣ ਦੀ ਇੱਕ ਵਾਰੀ ਫੇਰ ਕੋਸ਼ਿਸ਼ ਕਰਕੇ ਟੋਟਲ ਖੇਤੀ ਨੂੰ ਕਾਰਪੋਰੇਟ ਐਗਰੀਕਲਚਰ 'ਚ ਤਬਦੀਲ ਕਰਨ ਦਾ ਇਹ ਉਪਰਾਲਾ ਲਗਾਤਾਰ ਕਰਦੀਆਂ ਰਹਿਣਗੀਆਂ ਸਰਕਾਰਾਂ ਜਿੰਨੀ ਦੇਰ ਤੱਕ ਲੋਕ ਤਿਆਰ ਨਹੀਂ ਹੁੰਦੇ। ਇਸ ਕਰਕੇ ਲੋਕਾਂ ਨੂੰ ਇਸ ਲੰਬੀ ਔਰ ਵੱਡੀ ਲੜਾਈ ਲਈ ਤਿਆਰ ਰਹਿਣਾ ਚਾਹੀਦਾ ਹੈ। ਮੈਂ ਪੰਜਾਬ ਸਰਕਾਰ ਦੇ ਇਸ ਕਦਮ ਦੀ ਸ਼ਲਾਘਾ ਬਿਲਕੁਲ ਨਹੀਂ ਕਰਦਾ। ਮੈਂ ਸਮਝਦਾ ਉਹਨਾਂ ਨੇ ਦਬਾਅ ਹੇਠ ਆ ਕੇ ਨੋਟੀਫਿਕੇਸ਼ਨ ਵਾਪਸ ਲਈ ਹੈ ਤੇ ਲੋਕਾਂ ਨੂੰ ਤਿਆਰ ਹੋਣ ਵਾਸਤੇ ਮੈਂ ਸੱਦਾ ਦਿੰਦਾ।
ਤੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਕੀ ਰਣਨੀਤੀ ਰਹੇਗੀ ਕਿਸਾਨਾਂ ਦੀ?
ਫਿਲਹਾਲ ਸਾਡਾ ਫੈਸਲਾ ਇਹ ਹੈ ਐਸਕੇਐਮ ਦਾ ਵੀ ਅਸੀਂ ਭਾਜਪਾ ਨੂੰ ਸਵਾਲ ਕਰਾਂਗੇ ਜਦੋਂ ਪਿੰਡਾਂ 'ਚ ਆਉਣਗੇ ਵੀ ਸਾਨੂੰ ਦੱਸੋ ਤੁਸੀਂ ਸਾਡੇ ਅੱਗੇ ਕਿੱਲ ਕਿਉਂ ਗੱਡੇ, ਹੁਣ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆਏ ਹੋ? ਤੁਸੀਂ ਸਾਡੇ ਅੱਗੇ ਸੱਤ ਸੱਤ ਲੇਅਰ ਤੇ ਬੈਰੀਕੇਡ, ਸੀਮੈਂਟਡ ਬੈਰੀਕੇਡ ਕਿਉਂ ਖੜੇ ਕੀਤੇ, ਹੁਣ ਕਿਹੜੇ ਮੂੰਹ ਨਾਲ ਸਾਡੇ ਕੋਲ ਵੋਟਾਂ ਮੰਗਣ ਆਏ ਹੋ? ਤੁਸੀਂ ਸਾਨੂੰ ਤੇਰਾਂ ਮਹੀਨੇ ਸੜਕਾਂ ਦੇ ਉੱਤੇ ਰੁਲਣ ਲਈ ਮਜਬੂਰ ਕੀਤਾ, ਹੁਣ ਕਿਹੜੇ ਮੂੰਹ ਨਾਲ ਸਾਡੇ ਕੋਲ ਵੋਟਾਂ ਮੰਗਣ ਆਏ ਹੋ? ਜੇ ਸਾਨੂੰ ਦਿੱਲੀ ਜਾਣ ਦੀ ਇਜਾਜ਼ਤ ਨਹੀਂ ਤਾਂ ਕਿਹੜੇ ਮੂੰਹ ਨਾਲ ਸਾਡੇ ਕੋਲ ਵੋਟਾਂ ਮੰਗਣ ਆਏ ਹੋ? ਤੁਸੀਂ ਪੰਜਾਬੀਆਂ ਨੂੰ ਦੇਸ਼ ਤੋਂ ਵੱਖ ਕਰਕੇ ਦੇਖ ਰਹੇ ਹੋ, ਦੇਸ਼ ਤੋਂ ਵੱਖ ਕਰ ਦਿੱਤਾ ਤੇ ਕਿਹੜੇ ਮੂੰਹ ਨਾਲ ਤੁਸੀਂ ਸਾਡੀ ਵੋਟ ਦੇ ਹੱਕਦਾਰ ਹੋ? ਅਸੀਂ ਉਹਨਾਂ ਤੇ ਸਵਾਲ ਕਰਾਂਗੇ, ਉਹਨਾਂ ਨੂੰ ਭਾਜਪਾ ਨੂੰ ਹਰਾਉਣ ਦਾ ਕੰਮ ਕਰਾਂਗੇ, ਵੋਟ ਤੇ ਛੋਟ ਦਾ ਕੰਮ ਕਰਾਂਗੇ।
ਤੇ ਜੇ ਭਾਜਪਾ ਦੇ ਅਗੇਂਸਟ ਕਿਸਾਨ ਜਾਣਗੇ ਤਾਂ ਕਿਹੜੀ ਪਾਰਟੀ ਦੇ ਨਾਲ ਜਾਣਗੇ, ਕਿੱਦਾਂ?
ਇਹ ਇਹ ਅਸੀਂ ਕਿਸੇ ਨੂੰ ਨਹੀਂ ਸਲਾਹ ਦਿਆਂਗੇ, ਸਿਰਫ ਇੱਕ ਗੱਲ ਕਹਾਂਗੇ ਵੀ ਵਿਨਿੰਗ ਕੈਂਡੀਡੇਟ ਨੂੰ ਵੋਟ ਦਿਓ। ਇਹ ਵੀ ਨਾ ਹੋਵੇ ਵੀ ਵੋਟ ਤੁਹਾਡੀ ਖਰਾਬ ਹੋ ਜਾਏ, ਡਿਵੀਜ਼ਨ ਹੋ ਕੇ ਵੋਟ ਫਿਰ ਉਹਦਾ ਭਾਜਪਾ ਨੂੰ ਲਾਭ ਮਿਲੇ, ਇਸ ਤਰ੍ਹਾਂ ਨਹੀਂ। ਜਿਹੜਾ ਉਹਨਾਂ ਦੇ ਮੁਕਾਬਲੇ ਤੇ ਤਕੜਾ ਕੈਂਡੀਡੇਟ ਹੈ, ਕਿਸੇ ਵੀ ਪਾਰਟੀ ਦਾ ਹੋਵੇ, ਉਹਨੂੰ ਵੋਟ ਦਿਓ ਤਾਂ ਕਿ ਭਾਜਪਾ ਨੂੰ ਆਉਣ ਤੋਂ ਰੋਕਿਆ ਜਾ ਸਕੇ, ਕਿਉਂਕਿ ਭਾਜਪਾ ਦੇਸ਼ ਲਈ ਖਤਰਾ ਹੈ। ਸੰਭਾਵਨਾ ਇਹ ਹੈ ਜੇ ਭਾਜਪਾ ਦੁਬਾਰਾ ਆ ਗਈ ਤਾਂ ਸੰਵਿਧਾਨ ਨਹੀਂ ਬਚਣਾ, ਸੰਵਿਧਾਨ ਨਹੀਂ ਬਚਣਾ, ਲੋਕਾਂ ਦੇ ਹੱਕ ਨਹੀਂ ਬਚਣੇ, ਇੱਥੇ ਡਿਕਟੇਟਰਸ਼ਿਪ ਹੋਏਗੀ, ਇੱਥੇ ਟੋਟਲ ਕਾਰਪੋਰੇਟਾਈਜੇਸ਼ਨ ਹੋ ਜਾਏਗਾ, ਨਾ ਬਿਜ਼ਨਸ ਬਚੇਗਾ, ਨਾ ਇੰਡਸਟਰੀ ਬਚੇਗੀ, ਨਾ ਖੇਤੀ ਬਚੇਗੀ, ਕੋਈ ਸੈਕਟਰ ਨਹੀਂ ਬਚੇਗਾ, ਹਰ ਸੈਕਟਰ ਦੇ ਵਿੱਚ ਕਾਰਪੋਰੇਟ ਛਾ ਜਾਣਗੇ। ਤੇ ਇਸ ਕਰਕੇ ਜ਼ਰੂਰੀ ਹੈ ਮੋਦੀ ਦੀ ਸਰਕਾਰ ਨੂੰ ਇੱਥੋਂ ਛੁੱਟੀ ਕਰਨਾ ਦੇਸ਼ ਦੇ ਹਿੱਤ 'ਚ ਹੈ।